ਲੈ ਮਿੱਤਰੋ, ਆਪਾਂ ਨੇ ਇੱਕ ਸ਼ੇਅਰ ਮਾਰਕੀਟ ਦੀਆਂ ਵੀਡੀਓ ਪਾਈ ਸੀ Manpreet Lohakhera ਦੀਆਂ, ਤੇ ਕਈ ਬੰਦਿਆਂ ਨੇ ਮੈਨੂੰ ਕਮੈਂਟ ਕਰੇ ਵੀ ਕੱਲੀਆਂ ਕਲਾਸਾਂ ਤੋਂ ਪੈਸੇ ਕਮਾਉਂਦਾ। ਆਪਾਂ ਦੇਖਦੇ ਹਾਂ ਵੀ ਉਹ ਬੰਦਾ ਆਪ ਵੀ ਪ੍ਰੋਫਿਟ ਦੇ ਵਿੱਚ ਆ ਕਿ ਕੱਲਿਆ ਬਸ ਗੱਲਾਂ ਹੀ ਮਾਰਦਾ। ਲੈ ਵੀ ਮਿਲਾਉਣੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ ਜੀ?
ਵਧੀਆ ਵਧੀਆ।
ਤੇ ਮਿੱਤਰੋ, ਅੱਜ ਆਪਾਂ ਨਾ ਤੁਹਾਨੂੰ ਲਾਈਵ ਪ੍ਰੋਫਿਟ ਦਿਖਾਉਣਾ ਵੀ ਤੁਹਾਡੇ ਮਹੀਨੇ ਦਾ ਦਿਖਾਓ ਤੁਹਾਨੂੰ ਪਹਿਲਾਂ ਤਾਂ। ਕਿਹੜੇ ਕਮੈਂਟ ਵਾਲੇ ਨੂੰ ਆਪਾਂ ਜਵਾਬ ਦੇਣਾਗਾ।
ਹਾਂ, ਦੇਖੋ ਜੀ। ਆਜੋ ਆਜੋ ਆਜੋ, ਜਵਾਬ ਦੇ ਦਿੰਨੇ ਆਪਾਂ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜੋ ਵੀ ਵੀਡੀਓ ਪਾਈਆਂ ਨੇ ਜੀਆਂ ਹੁਣ ਤੱਕ ਇਸ ਮਹੀਨੇ ਦੀਆਂ, ਸਾਰਾ ਦਾ ਡਾਟਾ ਜਿਹੜਾ ਉਰੇ ਸ਼ੋਅ ਹੋ ਰਿਹਾ ਹੈਗਾ ਡੇਟ ਮੁਤਾਬਿਕ।
ਹਾਂ, ਠੀਕ ਹੈ।
ਤੁਸੀਂ ਦੇਖ ਸਕਦੇ ਹੋ ਨੀਚੇ ਇੱਥੇ 30 ਅਗਸਤ ਤੋਂ ਲੈ ਕੇ ਪੂਰੇ ਮਹੀਨੇ ਦੀ ਡਿਟੇਲ ਪਈ ਆ।
ਹਾਂਜੀ
ਜਿਹੜੇ ਵੀ ਆ ਗ੍ਰੀਨ ਨੇ ਸਾਰੇ ਪ੍ਰੋਫਿਟ ਦੇ ਵਿੱਚ ਨੇ।
ਹਾਂ, ਗਰੀਨ ਦਾ ਮਤਲਬ ਮਿੱਤਰੋ ਪ੍ਰੋਫਿਟ ਹੁੰਦਾ ਸਾਰਾ।
ਹਾਂ, ਹੁਣ ਇਹ ਇੱਕ ਮਹੀਨੇ ਦਾ ਪ੍ਰੋਫਿਟ ਆਪਣਾ, ਇੱਕ ਮਹੀਨੇ ਦੇ ਵਿੱਚ ਇੱਕ ਲਾਸ ਹੋਇਆ ਹੋਇਆ ਜਿਹੜਾ ਕਿ 226 ਰੁਪਏ ਦਾ ਗਾ।
ਠੀਕ ਹੈ। ਹਾਂ, ਤੇ ਮਿੱਤਰੋ ਆਹ ਦੇਖ ਲਓ, ਜਿਹੜੇ ਕਮੈਂਟ ਕਰਦੇ ਉਹਨਾਂ ਲਈ ਵੀਡੀਓ ਬਣਾਈ ਆਪਾਂ ਸਪੈਸ਼ਲ। 226 ਰੁਪਏ ਸਿਰਫ ਲਾਸ ਹੋਇਆ ਪੂਰੇ ਮਹੀਨੇ ਦੇ ਵਿੱਚ, ਤੇ ਬਾਕੀ ਸਾਰੀ ਸਕਰੀਨ ਦੱਸ ਰਹੀ ਹੈ ਵੀ ਪ੍ਰੋਫਿਟ ਹੀ ਪ੍ਰੋਫਿਟ ਹੈ।
ਇੱਥੋਂ ਵੀ ਦੇਖ ਸਕਦੇ ਹੋ ਆ ਪੂਰੀ ਦੀ ਪੂਰੀ ਤਰੀਕ ਤੋਂ।
ਤੇ ਆਹ ਕੈਲੰਡਰ ਹੈ ਮਿੱਤਰੋ।